ਪੰਜਾਬ ਦੇ ਦੁਖਾਂਤ ਨੂੰ ਬਿਆਨ ਕਰਨ ਵਾਲੀ ਫਿਲਮ ਪੰਜਾਬ 95 ਉੱਤੇ 127 ਕੱਟ ਲਗਾਉਣ ਲਈ ਕਿਹਾ ਗਿਆ, ਜੋ ਸਾਬਤ ਕਰਦਾ ਹੈ ਕਿ ਇਹ ਫਿਲਮ ਭਾਰਤ ਵਿੱਚ ਰਿਲੀਜ਼ ਨਹੀਂ ਹੋ ਸਕਦੀ। ਹਾਂਜੀ, ਸੈਂਸਰ ਬੋਰਡ ਨੇ ਫਿਲਮ ਵਿੱਚੋਂ ਕੁਝ ਸੀਨ ਕੱਟਣ ਲਈ ਕਿਹਾ, ਜਿਵੇਂ ਪੰਜਾਬ ਨਾਮ ਦਾ ਟਾਈਟਲ ਨਹੀਂ ਹੋਣਾ ਚਾਹੀਦਾ, ਫਿਲਮ ਵਿੱਚ ਅਸਲੀ ਥਾਵਾਂ ਦੇ ਨਾਮ ਬਦਲੇ ਜਾਣ, ਜਿਵੇਂ ਤ੍ਰਿਲੋਕਪੁਰੀ ਦਾ ਨਾਮ ਬਦਲ ਕੇ ਖਾਨਪੁਰੀ ਰੱਖਣ ਨੂੰ ਕਿਹਾ ਗਿਆ, ਜਾਣੀ ਸੱਚ ਨਾ ਦਿਖਾਓ, ਸਾਰੇ ਨਾਮ ਫਿਕਸ਼ਨਲ ਰੱਖੋ। ਫਿਲਮ ਵਿੱਚ ਅਸਲੀ ਲੋਕਾਂ ਦੇ ਨਾਮ ਵੀ ਹਟਾਉਣ ਨੂੰ ਕਿਹਾ ਗਿਆ, ਜਾਣੀ ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਵੀ ਕੱਟਣ ਨੂੰ ਬੋਲਿਆ ਗਿਆ, ਜਿਨ੍ਹਾਂ ਦੀ ਜ਼ਿੰਦਗੀ ਉੱਤੇ ਫਿਲਮ ਬਣਾਈ ਗਈ ਹੈ। ਦੂਜਾ, ਇੰਦਰਾ ਗਾਂਧੀ ਦਾ ਨਾਮ ਵੀ ਹਟਾਉਣ ਲਈ ਕਿਹਾ ਗਿਆ। ਇਹਨਾਂ ਤੋਂ ਇਲਾਵਾ 1984 ਤੋਂ ਬਾਅਦ ਪੰਜਾਬ 'ਚ ਜੋ ਐਕਸਟਰਾ ਜੁਡੀਸ਼ੀਅਲ ਕਿਲਿੰਗ ਹੋਈ, ਉਹਨਾਂ ਸਭ ਨੂੰ ਫਿਲਮ 'ਚ ਨਾ ਦਿਖਾਓ, ਜਾਣੀ ਇਤਿਹਾਸ ਮਿਟਾ ਦਿਓ। ਫਿਲਮ ਵਿੱਚ ਪੰਜਾਬ ਪੁਲਿਸ ਨੂੰ ਮੈਂਸ਼ਨ ਕਰਨਾ ਬੰਦ ਕਰੋ, ਇਸ ਦੀ ਜਗ੍ਹਾ ਕੇਵਲ ਪੁਲਿਸ ਸ਼ਬਦ ਦੀ ਵਰਤੋਂ ਕਰੋ। ਫਿਲਮ ਵਿੱਚ ਭਾਰਤੀ ਝੰਡਾ ਨਾ ਦਿਖਾਓ ਤੇ ਸ਼ਬਦ ਗੁਰਬਾਣੀ ਨੂੰ ਵੀ ਹਟਾਉਣ ਲਈ ਕਿਹਾ ਗਿਆ। ਇਸ ਫਿਲਮ ਨੂੰ ਫਿਕਸ਼ਨਲ ਦੱਸੋ, ਇਸ ਨੂੰ ਬੇਸਡ ਔਨ ਟਰੂ ਸਟੋਰੀ ਨਾ ਲਿਖੋ, ਜਾਣੀ 25,000 ਲਵਾਰਸ ਲਾਸ਼ਾਂ ਦੀ ਕਹਾਣੀ ਨੂੰ ਇੱਕ ਫਿਕਸ਼ਨਲ ਕਹਾਣੀ ਦੱਸੋ। ਅਜਿਹੇ ਕੱਟ ਸੁਣ ਕੇ ਡਾਇਰੈਕਟਰ ਹਨੀ ਤ੍ਰੇਹਨ ਨੇ ਬੋਲਿਆ ਕਿ ਅਗਰ ਇਹ ਸਾਰੇ ਕੱਟ ਮੰਨ ਲਏ ਗਏ ਤਾਂ ਇਹ ਫਿਲਮ ਫਿਲਮ ਨਹੀਂ ਰਹੇਗੀ, ਇੱਕ ਟ੍ਰੇਲਰ ਬਣ ਜਾਏਗੀ। ਬਾਕੀ ਤੁਹਾਨੂੰ ਕੀ ਲੱਗਦਾ, ਇਹ ਫਿਲਮ ਭਾਰਤ 'ਚ ਬਿਨਾਂ ਕੋਈ ਕੱਟ ਰਿਲੀਜ਼ ਹੋ ਸਕਦੀ ਹੈ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸਿਓ।